ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਮੈਂ ਵੇਟ ਕਰ ਰਹੀਆਂ ਹੋਣਗੀਆਂ, ਅੱਜ ਆਪਾਂ ਵੀਡੀਓ ਨਹੀਂ ਪਾ ਸਕੇ ਹੈਗੇ, ਥੋੜਾ ਜਿਹਾ ਕੰਮ ਸੀਗਾ ਤੇ ਬਾਹਰ ਆਰਡਰ ਭੇਜਣੇ ਸੀਗੇ, ਉਹਨਾਂ ਦੀ ਪੈਕਿੰਗ ਵਗੈਰਾ ਕਰਨੀ ਸੀਗੀ। ਬਹੁਤ ਵਧੀਆ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਬਾਹਰ ਦੀਆਂ ਭੈਣਾਂ ਵੀ ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਦੇ ਰਹੇ ਨੇਗੇ, ਜੁੜ ਰਹੇ ਨੇਗੇ, ਸਾਰਿਆਂ ਨੂੰ ਆਪਣੇ ਸੂਟ ਬਹੁਤ ਪਸੰਦ ਆ ਰਹੇ ਨੇਗੇ। ਰਾਤ ਫੋਨ ਆਇਆ ਭੈਣ ਦਾ, ਉਹਨਾਂ ਨੇ ਵੀ ਕਿਹਾ ਜੀ ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਵੀ ਤੁਹਾਡੇ ਸੂਟਾਂ ਦੀ ਪ੍ਰਸ਼ੰਸਾ ਕਰ ਰਹੇ ਹਾਂਗੇ ਅਸੀਂ, ਪ੍ਰੇਜ਼ ਕਰ ਰਹੇ ਹਾਂਗੇ, ਇੰਨੇ ਸੋਹਣੇ ਸੂਟ ਹੁੰਦੇ ਨੇ ਤੁਹਾਡੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਚੀਜ਼ ਪਸੰਦ ਆਉਂਦੀ ਹੈ। ਦੇਖੋ ਜੀ, ਸਾਡਾ ਕੰਮ ਇਹ ਹੈ ਵੀ ਤੁਹਾਨੂੰ ਖੁਸ਼ੀ ਮਿਲੇ ਕਿਸੇ ਚੀਜ਼ ਤੋਂ। ਆਹ ਦੇਖੋ, ਆਪਣੀ ਚੀਜ਼ ਨੂੰ ਤਾਂ ਹਰ ਕੋਈ ਸਰਾਹੁੰਦਾ ਹੁੰਦਾ, ਮੈਂ ਵੀ ਸਰਾਹ ਰਹੀ ਹਾਂ ਵੀ ਮੇਰੀ ਚੀਜ਼ ਵਧੀਆ ਹੈਗੀ। ਮੈਨੂੰ ਅਸਲ ਅੰਦਰੋਂ ਖੁਸ਼ੀ ਉਦੋਂ ਮਿਲੂਗੀ ਜਦੋਂ ਤੁਹਾਨੂੰ ਪਸੰਦ ਆਉਣ ਚੀਜ਼ਾਂ, ਉਦੋਂ ਆਪਾਂ ਨੂੰ ਖੁਸ਼ੀ ਹੁੰਦੀ ਹੈ। ਕੋਈ ਵੀ ਚੀਜ਼ ਹੈ, ਕੋਈ ਵੀ ਕੰਮ ਕਰ ਰਿਹਾ ਇਨਸਾਨ, ਜੇ ਕੋਈ ਮਿਸਤਰੀ ਘਰ ਬਣਾ ਰਿਹਾ ਹੈਗਾ, ਜਦੋਂ ਸਾਹਮਣੇ ਵਾਲੇ ਨੂੰ ਜਿਹਦੀ ਚੀਜ਼ ਹੈਗੀ ਉਹਨੂੰ ਖੁਸ਼ੀ ਮਿਲ ਰਹੀ ਹੈਗੀ। ਇਹ ਤੁਹਾਡੇ ਸੂਟ ਨੇਗੇ, ਤੁਸੀਂ ਪੇਮੈਂਟ ਕਰਕੇ ਲੈ ਰਹੇ ਹੋਗੇ, ਤੁਹਾਨੂੰ ਖੁਸ਼ੀ ਮਿਲ ਰਹੀ ਹੈ ਤਾਂ ਸਾਨੂੰ ਖੁਸ਼ੀ ਹੈਗੀ। ਮੈਨੂੰ ਫੇਰ ਖੁਸ਼ੀ ਹੁੰਦੀ ਹੈ ਕਿ ਜਦੋਂ ਤੁਸੀਂ ਖੁਸ਼ ਹੁੰਦੇ ਹੋਗੇ। ਲਓ ਜੀ, ਕੱਟ ਪੀਸਾਂ ਦੀ ਵੀਡੀਓ ਮੈਂ ਰਿਪੀਟ ਕਰ ਰਹੀ ਹਾਂ ਦੁਬਾਰਾ। ਬਹੁਤ ਵਧੀਆ ਰਿਸਪੌਂਸ ਰਿਹਾ ਤੁਹਾਡਾ ਕੱਟ ਪੀਸਾਂ ਨੂੰ ਲੈ ਕੇ, ਬਹੁਤ ਜ਼ਿਆਦਾ ਕੋਰੀਅਰ ਨੇਗੇ ਜਿਹੜੇ ਜਾ ਰਹੇ ਨੇਗੇ ਆਪਣੇ। ਤੇ ਬਾਕੀ ਅੱਜ ਇਹ ਚੀਜ਼ ਕਰਤੀ ਆਪਾਂ ਨੇ, ਚਾਰ ਸੌ ਰੁਪਏ ਦਾ ਪੰਜ ਮੀਟਰ ਸੂਟ ਰਹੂਗਾ ਤੇ ਸ਼ਿਪਿੰਗ ਫ੍ਰੀ ਰਹੂਗੀ, ਕਿਤੇ ਮਰਜ਼ੀ ਮੰਗਵਾ ਲਿਓ ਇੰਡੀਆ 'ਚ ਤੁਸੀਂ, ਬਾਹਰ ਦੀ ਤਾਂ ਚਲੋ ਅਲੱਗ ਚੀਜ਼ ਹੈਗੀ। ਤੇ ਇਹ ਸਾਰੇ ਤਰ੍ਹਾਂ ਦਾ ਸਟੱਫ ਮੈਂ ਤੁਹਾਨੂੰ ਦਿਖਾ ਦੇਣੀ, ਚਾਰ ਸੌ ਰੁਪਏ ਦਾ ਪੰਜ ਮੀਟਰ ਦਾ ਸੂਟ ਰਹੂਗਾ ਤੇ ਸ਼ਿਪਿੰਗ ਫ੍ਰੀ ਰਹੂਗੀ। ਜਿਹੜਾ ਮਰਜ਼ੀ ਸੂਟ ਹੈ, ਫਟਾਫਟ ਆਰਡਰ ਬੁੱਕ ਕਰਿਓ। ਲਓ ਜੀ, ਬਲੈਕ ਕਲਰ ਆ ਗਿਆ ਜੀ, ਤੇ ਉਸ ਤੋਂ ਬਾਅਦ ਇਹ ਫਰੋਜੀ ਟੋਨ ਚ ਆ ਗਿਆ ਜੀ, ਬਹੁਤ ਸੋਹਣਾ ਸਟੱਫ ਹੈ ਇਹ ਫੈਂਡੀ ਸਿਲਕ ਦਾ। ਉਸ ਤੋਂ ਬਾਅਦ ਆ ਗਿਆ ਜੀ ਪੀਕੌਕ ਸ਼ੇਡ ਆ ਗਿਆ, ਤੇ ਇਹ ਥੋ ਇਹ ਬਿਲਕੁਲ ਪਿਓਰ ਪੀਕੌਕ ਜਾਂ ਬਲੂ ਸ਼ੇਡ ਤੇ ਆ ਗਿਆ, ਇਹ ਥੋੜਾ ਫਰੋਜੀ ਟੋਨ ਤੇ ਪੀਕੌਕ ਆ ਗਿਆ ਹੈਗਾ। ਇਹ ਵੀ ਉਹ ਹੈ ਕਿਉਂਕਿ ਫਰੋਜੀ ਤਾਂ ਇਹ ਹੈਗਾ, ਹੈਗੇ ਦੋਨੋਂ ਹੀ ਪੀਕੌਕ ਨੇਗੇ, ਬਟ ਇਹ ਬਲੂ ਟੋਨ ਤੇ ਹੈ, ਇਹ ਫਿਰੋਜ਼ੀ ਟੋਨ ਤੇ ਹੈ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਇਹ ਪਰਪਲ ਦੇ ਵਿੱਚ ਰੈੱਡ ਦੀ ਸ਼ਾਈਨਿੰਗ ਹੈਗੀ, ਪਰਪਲ ਦੇ ਵਿੱਚ ਰੈੱਡ ਦੀ ਸ਼ਾਈਨਿੰਗ ਹੈ। ਇਹ ਪਰਪਲ ਦੇ ਵਿੱਚ ਕਿਹੜੀ ਸ਼ਾਈਨਿੰਗ?
ਮਹਿਰੂਨ।
ਮਹਿਰੂਨ ਦੀ ਸ਼ਾਈਨਿੰਗ ਹੈ। ਇਹ ਵੀ ਮਹਿਰੂਨ ਦੀ ਸ਼ਾਈਨਿੰਗ ਵਾਲਾ ਹੈਗਾ। ਮੈਨੂੰ ਦੱਸ ਦਿਓ ਵੀ ਕਿਹੜੇ ਸ਼ਾਈਨਿੰਗ ਵਾਲਾ। ਇਹ ਮਹਿਰੂਨ ਦੀ ਸ਼ਾਈਨਿੰਗ ਵਾਲੇ ਨੇਗੇ ਇਹ।
ਇਹ ਸਾਰੇ ਸੇਮ।
ਇਹ ਸਾਰੇ ਨਾ ਮਹਿਰੂਨ ਦੀ ਸ਼ਾਈਨਿੰਗ ਵਾਲੇ ਨੇਗੇ। ਤੇ ਹੁਣ ਆਪਣੇ ਕੋਲੇ ਇੱਕ ਰੈੱਡ ਦੀ ਸ਼ਾਈਨਿੰਗ ਵਾਲਾ ਹੈਗਾ, ਬਾਕੀ ਸਾਰੇ ਮਹਿਰੂਨ ਦੀ ਸ਼ਾਈਨਿੰਗ ਵਾਲੇ ਨੇਗੇ। ਤੇ ਇਹ ਪਰਪਲ ਨੇਗੇ ਜਿਹੜੇ, ਇੱਕ ਤੇ ਬਲੂ ਦੀ ਸ਼ਾਈਨਿੰਗ ਹੈਗੀ ਤੇ ਇੱਕ ਇਹ ਤੇ ਇਹ ਤੇ ਮਹਿਰੂਨ ਬਲੂ ਦੀ ਸ਼ਾਈਨਿੰਗ ਹੈ ਇਹਨਾਂ ਦੋਨਾਂ ਤੇ। ਦੇਖੋ, ਇਹਨਾਂ ਦੀ ਕੰਨੀ ਤੋਂ ਪਤਾ ਲੱਗਦਾ ਇਹਨਾਂ ਤੇ ਬਲੂ ਦੀ ਸ਼ਾਈਨਿੰਗ ਆ ਰਹੀ ਹੈਗੀ। ਇਹ ਬਿਲਕੁਲ ਪਿਓਰ ਪਰਪਲ ਹੈਗਾ। ਲਾਸਟ ਪੀਸ ਰਹਿ ਗਿਆ ਪਿਓਰ ਪਰਪਲ ਦਾ, ਜਿਹੜਾ ਸੂਟ ਮੈਂ ਲਾਇਆ ਹੋਇਆ ਸੀ ਪਿਕਸ ਦੇ ਵਿੱਚ, ਉਹਦਾ ਇੱਕ ਲਾਸਟ ਹੀ ਰਹਿ ਗਿਆ ਇਹ। ਇਹ ਦੂਜੀਆਂ ਸ਼ਾਈਨਿੰਗ ਡਬਲ ਟੋਨ ਵਾਲੇ ਆ ਗਏ ਜੀ। ਇਹ ਫੈਂਡੀ ਸਿਲਕ ਦੇ ਸੂਟ ਹੋ ਗਏ ਜੀ, ਚਾਰ ਸੌ ਰੁਪਏ ਦਾ ਸੂਟ ਹੈਗਾ, ਸ਼ਿਪਿੰਗ ਫ੍ਰੀ ਹੈ। ਇੱਕ ਸੂਟ ਮੰਗਾਓ, ਦਸ ਸੂਟ ਮੰਗਾਓ, ਸ਼ਿਪਿੰਗ ਫ੍ਰੀ ਹੈ ਜੀ ਇੰਡੀਆ ਦੀ। ਤੁਹਾਨੂੰ ਇਹ ਆਪਾਂ ਨੇ ਅੱਜ ਖੁੱਲ੍ਹਾ ਸੱਦਾ ਦੇਤਾ, ਹੁਣ ਤੁਸੀਂ ਫਟਾਫਟ ਖਰੀਦ ਲਿਓ। ਤੇ ਸਟੱਫ ਦੇਖੋ, ਇਹਦੇ ਤੇ ਹੈਂਡ ਵਰਕ ਕਰਵਾਓ, ਆਰੀ ਵਰਕ ਕਰਵਾਓ, ਮਸ਼ੀਨ ਵਰਕ ਕਰਵਾਓ, ਪੇਂਟ ਕਰੋ, ਹਰ ਤਰ੍ਹਾਂ ਦੀ ਐਮਬ੍ਰੋਇਡਰੀ। ਮੈਂ ਚਲੋ ਆਪਾਂ ਕਿਸੇ ਪਿੰਡ ਦਾ ਨਾਮ ਨਹੀਂ ਲੈ ਸਕਦੇ, ਇੱਕ ਸਾਡੇ ਨਜ਼ਦੀਕ ਹੀ ਪਿੰਡ ਹੈਗਾ, ਉਸ ਪਿੰਡ ਦੇ ਵਿੱਚ ਮੈਨੂੰ ਐਂ ਲੱਗਦਾ ਹੈਗਾ ਮੋਸਟਲੀ ਸਾਰੀਆਂ ਭੈਣਾਂ ਹੈਂਡ ਵਰਕ ਕਰਦੀਆਂ ਨੇਗੀਆਂ। ਉਹ ਇੰਨੇ ਕੁ ਸੂਟ ਲਿਜਾ ਰਹੀਆਂ ਨੇ, ਖੁਦ ਆਪਣੇ ਆਪਣੇ ਰਿਸ਼ਤੇਦਾਰਾਂ ਦੇ ਹੈਂਡ ਵਰਕ ਕਰਦੇ ਨੇਗੇ ਸੂਟ, ਉਹਨਾਂ ਨੂੰ ਇੰਨੇ ਪਸੰਦ ਆ ਰਹੇ ਨੇ ਕਿ ਖੁਦ ਅੱਡੇ ਲਗਾਉਂਦੀਆਂ ਨੇਗੀਆਂ। ਉਹ ਕਹਿੰਦੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਸੂਟਾਂ ਦੀ ਆਪਾਂ ਨੂੰ, ਇੰਨਾ ਕੁ ਵਧੀਆ ਸਟੱਫ ਹੈ। ਪਿਛਲੇ ਸਾਲ ਤੋਂ ਹੀ ਲੈ ਕੇ ਜਾ ਰਹੇ ਨੇਗੇ ਉਹ ਸਾਡੇ ਕੋਲੋਂ ਇਕੱਠੇ ਕਾਫੀ ਕਾਫੀ ਸੂਟ ਲੈ ਕੇ। ਦੇਖੋ ਜੀ, ਇਹ ਮਹਿੰਦੀ ਗੋਲਡਨ ਹੈ, ਇਹ ਆ ਔਰਗੈਂਜ਼ਾ ਸ਼ਿਮਰ ਹੈਗਾ, ਔਰਗੈਂਜ਼ਾ ਸ਼ਿਮਰ ਹੈ ਜੀ, ਬਹੁਤ ਸੋਹਣਾ ਲੱਗਦਾ ਇਹਦੇ ਉੱਤੇ ਹੈਂਡ ਵਰਕ ਹੋਇਆ। ਮਹਿੰਦੀ ਗੋਲਡਨ ਆ ਗਿਆ ਜੀ। ਤੇ ਉਸ ਤੋਂ ਬਾਅਦ ਆ ਗਿਆ ਲਵੈਂਡ, ਇਹ ਲਾਈਲਕ ਪਰਪਲ ਸ਼ੇਡ ਹੈ ਜੀ। ਦੋ ਸੂਟ ਆ ਗਏ ਜੀ ਲਾਈਲਕ ਦੇ। ਇਹਦੇ ਵਿੱਚ ਵੀ ਬਲੈਕ ਆ ਗਿਆ ਜੀ। ਇਹਦੇ ਵਿੱਚ ਇਹ ਵਾਲਾ ਅਨੀਅਨ ਟੋਨ ਦੇ ਆ ਗਏ, ਅਨੀਅਨ ਟੋਨ ਦੇ ਇਹ ਦੋ ਅਲੱਗ ਕਲਰ ਆ ਗਏ। ਦੋ ਸੂਟ ਨੇ ਪੰਜ ਪੰਜ ਮੀਟਰ ਦੇ ਨੇ ਉਹ ਤਾਂ ਜੀ। ਦੇਖੋ, ਇੱਕ ਲਓ ਦੋ। ਇਹ ਥੋੜ੍ਹਾ ਜਿਹਾ ਟੋਨ ਅਲੱਗ ਆ ਗਿਆ, ਇਹ ਲਵੈਂਡਰ ਜੇ ਪਰਪਲ ਦੀ ਟੋਨ ਦੇ ਵਿੱਚ ਆ ਗਿਆ, ਇਹ ਬਿਲਕੁਲ ਅਨੀਅਨ ਆ ਗਿਆ ਪਿੰਕ। ਤੇ ਉਸ ਤੋਂ ਬਾਅਦ ਆ ਗਿਆ ਜੀ ਫਰੋਜ਼ੀ ਦੇ ਸੂਟ ਆ ਗਏ ਜੀ। ਉਸ ਤੋਂ ਬਾਅਦ ਆ ਗਿਆ ਪੀਚ ਕਲਰ ਆ ਗਿਆ ਜੀ। ਇਹ ਥੋੜ੍ਹਾ ਜਿਹਾ ਇਹ ਪੀਚ ਦੇ ਵਿੱਚ ਥੋੜ੍ਹਾ ਜਿਹਾ ਲਵੈਂਡਰ ਦਾ ਸ਼ੇਡ ਆ ਗਿਆ। ਇਹ ਸਕਾਈ ਸ਼ੇਡ ਆ ਗਿਆ ਜੀ, ਸਕਾਈ ਦਾ ਇੱਕੋ ਹੀ ਪੀਸ ਆਏਗਾ। ਤੇ ਇਹ ਆ ਗਿਆ ਜੀ ਪੋਇਜ਼ਨ ਗ੍ਰੀਨ ਜਿਹਾ ਸ਼ੇਡ ਹੈਗਾ, ਇਹ ਬਹੁਤ ਸੋਹਣਾ। ਤੇ ਉਸ ਤੋਂ ਬਾਅਦ ਆ ਗਿਆ ਬਿਲਕੁਲ ਪਿਓਰ ਫਿਰੋਜ਼ੀ, ਤੇ ਇੱਕ ਆਹ ਵਾਲਾ ਸ਼ੇਡ ਆ ਗਿਆ, ਗ੍ਰੇ ਸ਼ੇਡ ਹੈ, ਸਿਲਵਰ ਗ੍ਰੇ, ਇਹ ਸਿਲਵਰ ਗ੍ਰੇ ਆ ਗਿਆ ਜੀ। ਇਹ ਆ ਗਏ ਔਰਗੈਂਜਾ ਸ਼ਿਮਰ ਦੇ ਵਿੱਚ। ਤੇ ਉਸ ਤੋਂ ਬਾਅਦ ਆ ਗਏ ਜੀ ਕ੍ਰਸ਼ ਦੇ ਵਿੱਚ। ਕ੍ਰਸ਼ ਦੇ ਵਿੱਚ ਸਿਰਫ ਸੂਟ ਹੀ ਮੈਨੂੰ ਲੱਗਦਾ ਦੋ ਤਿੰਨ ਕੁ ਰਹਿ ਗਏ ਆਪਣੇ ਕੋਲੇ, ਕ੍ਰਸ਼ ਦੇ ਸਾਰੇ ਸੋਲਡ ਹੋ ਗਏ ਸੀ, ਹਨਾ? ਇਹੀ ਨੇ, ਹਾਂ, ਤਿੰਨੋਂ ਹੀ ਸੂਟ ਨੇ, ਚਾਰ ਸੂਟ ਨੇਗੇ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦੀ ਕਿਉਂਕਿ ਇਹਦੀ ਕੰਨੀ ਤੋਂ ਹੀ ਕਲਰ ਦਾ ਪਤਾ ਲੱਗ। ਇਹਦੇ ਵਿੱਚ ਦੇਖੋ ਜੀ, ਇੱਕ ਇਹ ਪਰਪਲ ਲਵੈਂਡਰ ਪਰਪਲ ਜਿਹਾ ਸ਼ੇਡ ਹੈਗਾ ਇਹਦੇ ਵਿੱਚ, ਇਹ ਪਿੰਕ ਜਿਹੀ ਟੋਨ ਦੇ ਰਿਹਾ, ਇਹ ਬਿਲਕੁਲ ਪਿਓਰ ਦੀ ਟੋਨ ਦੇ, ਪਰਪਲ ਦੀ ਟੋਨ ਦੇ ਰਿਹਾ ਹੈਗਾ, ਸੇਮ ਹੀ ਨੇ। ਤੇ ਕਿਉਂਕਿ ਬਾਕੀ ਪੰਜ ਮੀਟਰ ਦਾ ਸੂਟ ਹੈ ਜੀ, ਹਲਕਾ ਫੁਲਕਾ ਤਾਂ ਕੋਈ ਉਹ ਨਹੀਂ। ਇਹ ਪੀਚ ਦੀ, ਹਾਂ ਪੀਚ ਦੀ ਪੀਚ ਹੈਗਾ। ਤੇ ਇਹ ਵਾਲਾ ਆ ਗਿਆ ਜੀ ਗੋਲਡਨ ਯੈਲੋ ਜਿਹਾ, ਗੋਲਡਨ ਹੈ ਜੀ, ਯੈਲੋ ਵੀ ਨਹੀਂ ਕਹਿ ਸਕਦੇ ਹੈਗੇ ਇਹਨੂੰ, ਗੋਲਡਨ ਰਸਟ ਜਿਹਾ ਸ਼ੇਡ ਦੇ ਰਿਹਾ ਹੈਗਾ ਵਿੱਚ। ਚਾਰ ਹੀ ਸੂਟ ਨੇਗੇ ਕ੍ਰਸ਼ ਦੇ ਵਿੱਚ ਆਪਣੇ ਕੋਲ। ਤੇ ਉਸ ਤੋਂ ਬਾਅਦ ਆ ਗਿਆ ਜੀ, ਮੈਂ ਹੁਣ ਤੁਹਾਨੂੰ ਦਿਖਾਨੀ ਹੈਗੀ ਇਹ ਵਾਲਾ, ਇਹ ਵਾਲਾ ਸਟੱਫ ਵੀ ਬਹੁਤ ਸੋਹਣਾ ਹੈਗਾ। ਇਹ ਸਟੱਫ ਦੇਖੋ ਜੀ, ਹਰ ਇੱਕ ਸਟੱਫ ਪਤਾ ਨਹੀਂ ਨਵੇਂ ਨਵੇਂ ਨਾਮ ਨੇਗੇ ਸਟੱਫ ਦੇ। ਇਹ ਔਰਗੰਜਾ ਰਿੰਕਲਸ ਦੇ ਵਿੱਚ ਹੈਗਾ, ਔਰਗੈਂਜ਼ਾ ਰਿੰਕਲਸ ਦੇ ਵਿੱਚ ਹੈਗਾ, ਔਰਗੈਂਜ਼ਾ ਵੀ ਨਹੀਂ ਕਹਿ ਸਕਦੇ ਹੈਗੇ। ਬਹੁਤ ਸੋਹਣਾ ਸਟੱਫ ਹੈ। ਮੈਂ ਨਾ ਖੁਦ ਐਵੇਂ ਖਿੱਚ ਖਿੱਚ ਕੇ ਇਹਨਾਂ ਨੂੰ ਦੇਖਿਆ, ਇਹਨਾਂ ਦੇ ਛਿੱਜਣ ਦੀ ਕੋਈ ਉਹ ਨਹੀਂ ਹੈਗੀ ਵੀ ਆਪਾਂ ਕਹਿੰਦੇ ਵੀ ਇੰਨਾ ਸਸਤਾ ਸੂਟ ਹੈ ਜੀ, ਫਿਰ ਇਹਦੇ ਤੇ ਆਪਾਂ ਵਰਕ ਕਰਾਂਗੇ। ਹੁੰਦਾ ਜੀ, ਸਾਰਿਆਂ ਨੂੰ ਹੀ ਹੁੰਦਾ ਹੈਗਾ ਇਹ ਗੱਲ ਵੀ ਕਿਤੇ ਖਰਾਬ ਹੋ ਜੇ, ਆਪਾਂ ਅੱਡੇ ਤੇ ਲਗਾ ਲਈਏ ਤੇ ਆਪਾਂ ਪੈਸੇ ਵੀ ਲਾਈਏ ਤੇ ਖਰਾਬ, ਪਰ ਇਹ ਸਟੱਫ ਇੰਨਾ ਕੁ ਵਧੀਆ ਹੈਗਾ। ਇਹ ਸੂਟ ਨਾ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਰੁਪਏ ਦੇ, ਜਿਹੜੇ ਹੁਣ ਦਸ ਦਸ ਹਜ਼ਾਰ ਦੇ ਸੂਟ ਆ ਰਹੇ ਨੇ ਜੀ, ਇਹੀ ਸਾਰੇ ਸਟੱਫ ਦੇ ਉੱਤੇ ਆਪਣੇ ਕੋਲੇ ਵੱਡੇ ਸ਼ੋਰੂਮਾਂ ਦੇ ਵਿੱਚ ਇਸ ਸਟੱਫ ਦੇ ਉੱਤੇ ਹੀ ਹੈਂਡ ਵਰਕ ਹੋ ਕੇ ਆ ਰਹੇ ਨੇਗੇ। ਬੇਸ਼ੱਕ ਤੁਸੀਂ ਇੱਕ ਇੱਕ ਪੀਸ ਮੰਗਵਾ ਕੇ ਦੇਖਿਓ, ਫਿਰ ਉਸ ਤੋਂ ਬਾਅਦ ਸ਼ੋਰੂਮ 'ਚ ਜਾ ਕੇ ਉਹਨਾਂ ਨੂੰ ਕਹੋ ਵੀ ਸਾਨੂੰ ਹੈਵੀ ਸੂਟ ਦਿਖਾ ਦਿਓ, ਪੰਜ ਹਜ਼ਾਰ ਤੋਂ ਉੱਤੇ ਵਾਲੇ ਤਾਂ ਸਾਰੇ ਸੂਟ ਇਸੇ ਦੇ ਵਿੱਚ ਦਿਖ ਰਹੇ ਨੇ ਜੀ ਸਾਰੇ। ਤੇ ਕਿਉਂਕਿ ਅਸੀਂ ਜਾਂਦੇ ਰਹਿੰਦੇ ਹੈਗੇ, ਸਾਨੂੰ ਪਤਾ ਹੈਗਾ, ਅਸੀਂ ਦੇਖਦੇ ਆਂਗੇ, ਸਾਰੇ ਇਹੀ ਸਟੱਫ ਦੇ ਉੱਤੇ ਆਏ ਹੋਏ ਨੇ। ਇਹ ਸਿਰਫ ਆਪਾਂ ਨੂੰ ਇਹ ਹੈਗਾ ਮਿੱਲ ਦੇ ਵਿੱਚੋਂ ਮਾਲ ਚੱਕਦੇ ਆਂਗੇ ਤਾਂ ਸਾਨੂੰ ਸਸਤਾ ਪੈ ਜਾਂਦਾ ਹੈਗਾ। ਬਾਕੀ ਕੱਟ ਪੀਸਾਂ 'ਚ ਸਭ ਤੋਂ ਮੇਨ ਗੱਲ ਇਹਨਾਂ ਦੀ ਇਹ ਵੀ ਪੰਜ ਮੀਟਰ ਦਾ ਸੂਟ ਹੈ, ਪੰਜ ਤੋਂ ਉੱਤੇ ਸਾਢੇ ਪੰਜ ਭਾਵੇਂ ਨਿਕਲਿਆ ਵੀ ਘੱਟ ਨਹੀਂ ਨਿਕਲੂਗਾ। ਇਹ ਦੇਖੋ, ਇਹ ਨਾ ਬਲੂਇਸ਼ ਗ੍ਰੀਨ ਜਾਂ ਗ੍ਰੇ, ਡਾਰਕ ਗ੍ਰੇ ਜਾਂ ਸ਼ੇਡ ਕਹਿ ਸਕਦੇ ਆਂਗੇ। ਤੇ ਇਹਦੇ ਵਿੱਚ ਚਾਰ ਸੂਟ ਨੇ, ਜਿਵੇਂ ਕਿਸੇ ਨੇ ਇੱਕੋ ਜਿਹੇ ਲੈਣੇ ਹੋਣ, ਜਿਵੇਂ ਕਿਸੇ ਨੇ ਵਿਆਹ ਮੈਰਿਜ ਵਗੈਰਾ ਵਾਸਤੇ ਹੈ ਨਾ, ਇੱਕੋ ਜਿਹੇ ਬਣਾ ਬਣਾਉਂਦੀਆਂ ਨੇ ਭੈਣਾਂ, ਹਲਦੀ ਮਹਿੰਦੀ, ਹੁਣ ਤਾਂ ਫੰਕਸ਼ਨ ਹੀ ਬਹੁਤ ਹੁੰਦੇ ਨੇ ਜੀ। ਇਹ ਸਕਿਨ ਹੋ ਗਿਆ ਜੀ, ਬਹੁਤ ਸੋਹਣਾ ਸਟੱਫ ਹੈਗਾ। ਤੇ ਉਸ ਤੋਂ ਬਾਅਦ ਇਹ ਵਾਲਾ ਦੇਖੋ, ਚੋਕਲੇਟੀ ਸ਼ੇਡ ਹੈਗਾ, ਇਹਦੇ ਵਿੱਚ ਵੀ ਚਾਰ ਸੂਟ ਰਹਿ ਗਏ। ਤੇ ਉਸ ਤੋਂ ਬਾਅਦ ਆ ਗਿਆ ਜੀ ਪੀਚ ਸ਼ੇਡ, ਪੀਚ ਵੀ ਬਹੁਤ ਸੋਹਣਾ ਸ਼ੇਡ ਹੈਗਾ। ਪੀਚ ਦੇ ਵਿੱਚ ਆਪਣੇ ਕੋਲੇ ਪੰਜ ਸੂਟ ਪਏ ਨੇ ਜੀ। ਉਸ ਤੋਂ ਬਾਅਦ ਇਹ ਵੀ ਬਹੁਤ ਸੋਹਣਾ ਸ਼ੇਡ ਹੈ, ਇਹਦੇ ਵਿੱਚ ਆਪਣੇ ਕੋਲੇ ਚਾਰ ਸੂਟ, ਪੰਜ ਸੂਟ ਇਹਦੇ ਵਿੱਚ ਪਏ ਨੇ। ਬਹੁਤ ਸੋਹਣਾ ਸ਼ੇਡ ਹੈ, ਬਾਹਲਾ ਪਿਆਰਾ ਜਿਹਾ ਸ਼ੇਡ ਹੈਗਾ ਇਹ। ਤੇ ਉਸ ਤੋਂ ਬਾਅਦ ਆ ਗਿਆ ਪੀਚ ਅਨੀਅਨ, ਅਨੀਅਨ ਹੈਗਾ, ਪੀਚ ਨਹੀਂ ਹੈਗਾ ਜੀ, ਗਾਜਰੀ ਜਿਹਾ ਸ਼ੇਡ, ਇਹਦੇ ਵਿੱਚ ਵੀ ਪੰਜ ਸੂਟ ਪਏ ਨੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਤਾਂ ਆਪਣੇ ਕੋਲ ਇਹ ਪਰਪਲ ਸ਼ੇਡ ਹੈਗਾ ਜੀ, ਇੱਕ ਸਕਾਈ ਦੇ ਵਿੱਚ ਆਪਣੇ ਕੋਲੇ ਪਏ ਨੇਗੇ ਚਾਰ ਸੂਟ, ਤੇ ਉਸ ਤੋਂ ਬਾਅਦ ਲੈਮਨ ਦੇ ਵਿੱਚ ਹੈਗੇ ਨੇ ਜੀ ਤਿੰਨ ਸੂਟ। ਆਪਣੇ ਕੋਲੇ ਸਿਰਫ ਇਹੀ ਅੱਠ ਸੂਟ ਨੇਗੇ ਜੋਰਜੱਟ ਦੇ ਵਿੱਚ। ਜੇ ਕਿਸੇ ਭੈਣ ਨੇ ਲੈਣੇ ਨੇ, ਮੈਨੂੰ ਮੈਸੇਜ ਆ ਜਾਂਦੇ ਨੇ, ਉਹ ਕਹਿੰਦੇ ਨੇ ਕਿਹੜੇ ਕਿਹੜੇ ਕਲਰ ਨੇ, ਹੁਣ ਇਦਾਂ ਯਾਦ ਨਹੀਂ ਰਹਿੰਦੇ ਜੀ ਇੰਨੇ ਸਟੱਫ ਦੇ ਵਿੱਚ। ਇਸ ਕਰਕੇ ਮੈਂ ਸਾਰਿਆਂ ਦੀ ਇਕੱਠਿਆਂ ਦੀ ਵੀਡੀਓ ਬਣਾ ਰਹੀ ਹਾਂ ਕਿ ਤੁਹਾਨੂੰ ਪਤਾ ਚੱਲ ਸਕੇ। ਇਹ ਜੋਰਜੱਟ ਦੇ ਨੇ ਜੀ, ਕੋਈ ਗੱਲ ਨਹੀਂ, ਜੋਰਜੱਟ ਦੇ ਨੇਗੇ ਇਹ। ਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਨਾ ਇਹ ਵਾਲਾ, ਮੈਂ ਤੁਹਾਨੂੰ ਕੱਢ ਕੇ ਦਿਖਾ ਦਿੰਦੀ। ਜਿਵੇਂ ਕਿਸੇ ਨੇ ਬੱਚੇ ਦੀ ਡਰੈਸ ਫਰੋਕ ਬਣਾਉਣੀ ਹੈਗੀ ਹੈ ਨਾ, ਮੈਨੂੰ ਫਰੋਕ ਵਾਸਤੇ ਮੈਨੂੰ ਇਹ ਚੀਜ਼ ਜ਼ਿਆਦਾ ਅੱਛੀ ਲੱਗੀ। ਬਾਕੀ ਜੇ ਸ਼ਾਈਨਿੰਗ ਵਾਲਾ ਜਾਗੋ ਜੁਗੋ ਤੇ ਸੂਟ ਬਣਾਉਣਾ ਤਾਂ ਵੀ ਬਹੁਤ ਸੋਹਣਾ ਲੱਗੂਗਾ ਇਹ। ਮੈਂ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ ਅੱਜ ਇਹ। ਇਹਦੇ ਵਿੱਚ ਨਾ ਇਹ ਸ਼ਾਈਨਿੰਗ ਹੈਗੀ, ਪਿੰਕ ਦੇ ਵਿੱਚ ਸ਼ਾਈਨਿੰਗ ਹੈ। ਜ਼ਿਆਦਾਤਰ ਇਹ ਡਰੈਸ ਬਣਾਉਣ ਵਾਸਤੇ, ਗਾਊਨ ਵਗੈਰਾ ਹੈ ਨਾ, ਇਦਾਂ ਦੀ ਚੀਜ਼ ਬਣਾਉਣ ਵਾ ਬਣਵਾ ਸਕਦੇ। ਤੁਸੀਂ ਆਪਣਾ ਵੀ ਵਨ ਪੀਸ ਬਣਾ ਸਕਦੇ ਹੋ, ਜਿਹੜੀਆਂ ਭੈਣਾਂ ਵਨ ਪੀਸ ਪਾਉਂਦੀਆਂ ਨੇਗੀਆਂ ਮੈਰਿਜ ਵਗੈਰਾ ਵਾਸਤੇ, ਇਹਦੇ ਤੇ ਹੈਂਡ ਵਰਕ ਕਰਾਓ, ਕੁਝ ਜੋ ਵੀ ਹੈ ਨਾ ਕਰਵਾਉਣਾ ਹੈਗਾ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਜਾਗੋ ਵਾਸਤੇ ਸ਼ਾਈਨਿੰਗ ਬੜੀ ਸੋਹਣੀ ਆਊਗੀ ਇਹਦੇ ਉੱਤੇ। ਸ਼ਾਈਨਿੰਗ ਵਾਲਾ ਪੀਸ ਹੈਗਾ, ਔਰਗੈਂਜ਼ਾ ਦਾ ਸ਼ਾਈਨਿੰਗ ਵਾਲਾ ਪੀਸ ਹੈਗਾ ਇਹ। ਤੇ ਉਸ ਤੋਂ ਬਾਅਦ ਇੱਕ ਸ਼ਾਈਨਿੰਗ ਵਾਲਾ ਪੀਸ ਸਾਡੇ ਕੋਲੇ ਇਹੀ ਹੈ। ਇਹਦੇ ਵਿੱਚ ਇੱਦਾਂ ਗੋਲਡਨ ਦੀ ਫੋਲਿੰਗ ਹੋਈ ਹੋਈ ਹੈ, ਗਾਜਰੀ ਸ਼ੇਡ ਦੇ ਵਿੱਚ ਗੋਲਡਨ ਦੀ ਫੋਲਿੰਗ ਹੋਈ ਹੋਈ ਹੈ ਔਰਗੈਂਜ਼ਾ ਦੇ ਉੱਤੇ, ਇੱਦਾਂ ਗੋਲਡਨ ਦੀ ਫੋਲਿੰਗ। ਇਹ ਦੋ ਸ਼ਾਈਨਿੰਗ ਵਾਲੇ ਨੇ, ਇਹਨਾਂ ਤੇ ਡਰੈਸਾਂ ਵਗੈਰਾ ਤਿਆਰ ਕਰਵਾ ਸਕਦੇ ਹੋਗੇ ਤੁਸੀਂ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਆਪਣੇ ਕੋਲੇ ਆ ਗਿਆ ਜੀ ਕ੍ਰਸ਼ ਚ। ਕ੍ਰਸ਼ ਉਹ ਕ੍ਰਸ਼ ਹੋਰ ਹੈਗਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀਗਾ, ਇਹ ਕ੍ਰਸ਼ ਹੋਰ ਹੈ। ਪਹਿਲਾਂ ਵੀ ਆਇਆ ਸੀ, ਲਾਸਟ ਈਅਰ ਵੀ ਆਪਾਂ ਨੇ ਬਹੁਤ ਜ਼ਿਆਦਾ ਸੇਲ ਕੀਤਾ ਸੀਗਾ। ਇਹਦੇ ਵਿੱਚ ਸਿੰਗਲ ਪੀਸ ਹੈ ਪੀਚ ਦਾ। ਤੇ ਉਸ ਤੋਂ ਬਾਅਦ ਆ ਗਿਆ ਇਹ ਮਸ਼ਲੀਨ ਦਾ, ਲਵੈਂਡਰ ਸ਼ੇਡ ਹੈ ਮਸ਼ਲੀਨ ਦਾ। ਮੈਨੂੰ ਦੱਸ ਕੇ ਜ਼ਰੂਰ, ਬਾਕੀ ਨੰਬਰ ਲਗਾਣੇ ਸੀਗੇ ਨਾ ਤੇ ਸਾਡੇ ਲਈ ਇੰਨਾ ਟਾਈਮ ਨਹੀਂ ਸੀਗਾ। ਇਹ ਕਰੇਪ ਦਾ ਪੀਸ ਆ ਗਿਆ ਜੀ ਪੀਚ ਕਲਰ ਦਾ, ਤੇ ਇਹ ਮਸ਼ਲੀਨ ਦਾ ਆ ਗਿਆ ਜੀ। ਬਹੁਤ ਸੋਹਣਾ ਕਲਰ ਇਹ। ਇਹਨੂੰ ਡਸਟੀ ਜਾਂ ਰਸਟ ਕਹਿ ਸਕਦੇ ਆਂਗੇ ਆਪਾਂ। ਰੈੱਡ ਵੀ ਨਹੀਂ ਹੈਗਾ, ਚੈਰੀ ਵੀ ਨਹੀਂ, ਹੋਰ ਹੀ ਕਲਰ ਹੈ, ਬਹੁਤ ਹੀ ਨਵਾਂ ਜਿਹਾ ਕਲਰ ਹੈ, ਬਹੁਤ ਸੋਹਣਾ ਹੈਗਾ। ਖੁਦ ਮੈਂ ਆਪਣਾ ਸੂਟ ਰੈਡੀ ਕਰਵਾਉਂਗੀ ਇਸ ਕਲਰ ਦੇ ਵਿੱਚ, ਬਹੁਤ ਸੋਹਣਾ ਹੈਗਾ ਤੇ ਸਟੱਫ ਵੀ ਬਹੁਤ ਸੌਫਟ ਹੈਗਾ ਇਹਦਾ। ਉਸ ਤੋਂ ਬਾਅਦ ਆ ਗਿਆ ਜੀ ਸਿਲਵਰ। ਸਿਲਵਰ ਦੇ ਮੈਨੂੰ ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ। ਸਿਲਵਰ ਦੋ ਸੂਟ ਭੈਣੇ ਇਹਦੇ ਵਿੱਚ ਔਰਗੈਂਜ਼ਾ ਦੇ ਵਿੱਚ, ਔਰਗੈਂਜ਼ਾ ਕਰੇਪ, ਔਰਗੈਂਜ਼ਾ ਕਰੇਪ ਹੈਗੀ ਹੈਗੀ ਇਹ, ਤੇ ਕਰੇਪ ਹੀ ਕਹਿ ਸਕਦੇ ਹਾਂ ਆਪਾਂ ਇਹਨੂੰ, ਕਰੇਪ, ਔਰਗੈਂਜ਼ਾ ਕਰੇਪ ਹੈਗੀ ਹੈ, ਕਰੇਪ ਹੀ ਹੈ ਇਹ ਇੱਕ ਤਰ੍ਹਾਂ ਦੀ। ਤੇ ਉਹਦੇ ਵਿੱਚ ਸਿਲਵਰ ਦੇ ਵਿੱਚ ਦੋ ਪੀਸ ਹੈਗੇ ਨੇਗੇ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵੀ ਆਪਣੇ ਕੋਲੇ ਆ ਗਏ ਜਿਮੀ ਚੂ ਚ। ਜਿਮੀ ਚੂ ਦੇ ਵਿੱਚ ਆ ਗਏ ਜੀ ਇਹ ਸੂਟ, ਦੋ ਤਾਂ ਪੀਸ, ਦੋ ਸੂਟ ਪਏ ਨੇ ਆਪਣੇ ਕੋਲੇ ਪਿਸਤਾ ਦੇ। ਇਹ ਅਨੀਅਨ ਪਿਆ ਹੈਗਾ, ਇਹ ਲਵੈਂਡਰ ਸ਼ੇਡ ਦੇ ਵਿੱਚ ਪਏ ਨੇਗੇ, ਪਰਪਲ ਸ਼ੇਡ ਦੇ ਵਿੱਚ ਪਏ ਨੇਗੇ ਜੀ ਇਹ ਸੂਟ। ਪਰਪਲ ਦੇ ਵਿੱਚ, ਫਰੋਜ਼ੀ ਦੇ ਵਿੱਚ ਹੈਗਾ, ਇੱਕ ਡਾਰਕ ਫਰੋਜ਼ੀ ਹੈ, ਇਹ ਲਾਈਟ ਫਰੋਜ਼ੀ ਹੈ, ਇੱਕ ਗ੍ਰੀਨਿਸ਼ ਜਿਹਾ ਫਰੋਜ਼ੀ ਹੈ, ਤੇ ਇੱਕ ਆ ਗਿਆ ਜੀ ਗ੍ਰੇ, ਸਿਲਵਰ ਗੋਲਡਨ ਨਹੀਂ, ਗ੍ਰੇ ਹੈ, ਲਾਈਟ ਗੋਲਡਨ ਵੀ ਕਹਿ ਸਕਦੇ ਹਾਂ, ਗ੍ਰੇ ਵੀ ਕਹਿ ਸਕਦੇ ਹਾਂਗੇ ਇਹਨੂੰ, ਮਾਊਸ ਜਿਹਾ ਸ਼ੇਡ।
ਗੋਲਡਨ ਚਾਹੀਦਾ।
ਇਹ ਆ ਗਿਆ ਜਿਮੀ ਚੂ ਜੀ ਸਟੱਫ। ਜਿਮੀ ਚੂ ਚ ਪਸੰਦ ਆਉਂਦਾ ਹੈਗਾ, ਜਿਮੀ ਚੂ ਚ ਲੈ ਸਕਦੇ ਹੋ ਸਾਰਾ। ਇਹ ਮਸ਼ਲੀਨ ਦੇ ਆ ਗਏ ਜੀ, ਮਸਲੀਨ ਦੇ ਇਹ ਕਲਰ ਆ ਗਏ। ਇਹ ਕਾਟਨ ਮਸਲੀਨ ਆ ਗਈ ਜੀ, ਕਾਟਨ ਮਸਲੀਨ, ਇਹਨਾਂ ਨੂੰ ਆਪਾਂ ਗਰਮੀ 'ਚ ਵੀ ਪਾ ਸਕਦੇ ਹਾਂਗੇ। ਲਓ ਜੀ, ਇਹ ਪੈਰਟ ਪੈਰਟ ਹੈਗਾ, ਕਾਟਨ ਮਸਲੀਨ ਦੇ ਆ ਗਏ ਜੀ। ਇਹ ਗੋਲਡਨ ਜੀ ਸ਼ੇਡ ਜੀ ਆ ਗਈ, ਇਹ ਬਰਾਊਨਿਸ਼ ਜੀ ਸ਼ੇਡ ਆ ਗਈ, ਤੇ ਰਸਟ ਮਸਟਰਡ ਸ਼ੇਡ ਆ ਗਈ ਜੀ, ਤਿੰਨ ਸੂਟ। ਉਸ ਤੋਂ ਬਾਅਦ ਆ ਗਏ ਪੀਕੌਕ ਦੇ ਦੋ ਸੂਟ, ਇੱਕ ਓਲਿਵ ਗ੍ਰੀਨ ਆ ਗਿਆ ਜੀ, ਔਰੇਂਜ ਆ ਗਏ ਤਿੰਨ ਸੂਟ, ਇੱਕ ਇਹ ਮਹਿੰਦੀ ਆ ਗਿਆ। ਤੇ ਲਓ ਜੀ, ਇਹ ਦੋ ਆਹ ਵਾਲਾ ਸ਼ੇਡ ਆ ਗਿਆ, ਮੈਂਗੋ ਸ਼ੇਡ ਜਿਹਾ। ਇਹ ਆ ਗਏ ਜੀ ਮਸਲੀਨ ਕਾਟਨ ਦੇ ਵਿੱਚ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ। ਇਹ ਪੀਸ ਆਪਣੇ ਕੋਲੇ ਹੈਗੇ ਨੇ ਜੀ, ਅਵੇਲੇਬਲ ਨੇਗੇ ਇਸ ਟਾਈਮ, ਤੇ ਚਾਰ ਸੌ ਰੁਪਏ ਦਾ ਪੀਸ ਹੈ। ਇੱਕ ਪੀਸ ਤੇ ਵੀ ਸ਼ਿਪਿੰਗ ਫ੍ਰੀ ਹੈ। ਦਸ ਲਓ, ਵੀਹ ਲਓ, ਜਿੰਨੇ ਵੀ ਤੁਸੀਂ ਲੈਣੇ ਨੇ, ਸ਼ਿਪਿੰਗ ਫ੍ਰੀ ਹੈਗੀ। ਜੇ ਕਿਸੇ ਭੈਣ ਨੇ ਸ਼ੌਪ ਵਾਸਤੇ ਲੈਣੇ ਨੇ ਤਾਂ ਲੈ ਸਕਦੇ ਹੋਗੇ ਤੁਸੀਂ, ਬੁਟੀਕ ਵਾਸਤੇ ਲੈਣੇ ਨੇਗੇ ਤਾਂ ਜਿਹੜੀਆਂ ਵਰਕ ਕਰਦੀਆਂ ਨੇਗੇ ਭੈਣਾਂ, ਉਹ ਵੀ ਲਿਜਾ ਸਕਦੀਆਂ ਨੇਗੀਆਂ, ਮੰਗਵਾ ਸਕਦੀਆਂ ਨੇਗੀਆਂ। ਸ਼ਿਪਿੰਗ ਫ੍ਰੀ ਹੈ, ਚਾਰ ਸੌ ਦਾ ਪੀਸ ਹੈ ਜੀ। ਇੱਕ ਸੂਟ ਚਾਰ ਸੌ ਦਾ, ਪੀਸ ਨਹੀਂ ਹੈਗਾ, ਮਤਲਬ ਪੂਰਾ ਸੂਟ ਹੀ ਹੈ ਪੰਜ ਮੀਟਰ ਦਾ, ਚਾਰ ਸੌ ਰੁਪਏ ਦਾ, ਸ਼ਿਪਿੰਗ ਫ੍ਰੀ ਹੈ। ਸਾਡਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।